ਜਦ ਬਾਬਾ ਸ੍ਰੀ ਚੰਦਰ ਜੀ ਮਹਾਰਾਜ ਬਾਰਠ ਵਿੱਚ ਆਏ ਤਾਂ ਇੱਥੇ ਚਰਪਟ ਨਾਥ ਜੋਗੀ ਰਹਿੰਦਾ ਸੀ। ਉਹ ਭਗਵਾਨ ਸ੍ਰੀ ਚੰਦਰ ਜੀ ਦੇ ਨਾਂ ਤੋਂ ਅਤੇ ਸ਼ਕਤੀ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਸ ਨੇ ਬਗੀਚੀ ਵਿੱਚ ਆਪਣੇ ਚੇਲੇ ਦੇ ਹੱਥ ਵਿੱਚ ਇੱਕ ਅੰਬ ਪ੍ਰਸ਼ਾਦ ਦੇ ਤੌਰ 'ਤੇ ਭੇਜਿਆ। ਬਾਬਾ ਜੀ ਨੇ ਹੱਸ ਕੇ ਕਿਹਾ, "ਧਰਮ ਚੰਦ, ਕਮਲਿਆ ਜੀ ਤੇ ਮੈਂ, ਅਸੀਂ ਸਾਰੇ ਤਿੰਨ ਆਦਮੀ ਹਾਂ। ਇੱਕ ਅੰਬ ਕਿਸ ਤਰ੍ਹਾਂ ਵੰਡੀਏ? ਜੇ ਤਿੰਨ ਅੰਬ ਹੋਣ ਤਾਂ ਭੇਜੋ।" ਚਰਪਟ ਨੇ ਮੋੜਵਾਂ ਉੱਤਰ ਭੇਜਿਆ, "ਮੇਰੇ ਪਾਸ ਤਾਂ ਇੱਕ ਹੀ ਅੰਬ ਹੈ। ਜੇ ਬਹੁਤੇ ਚਾਹੀਦੇ ਹਨ ਤਾਂ ਨਵਾਂ ਬਗੀਚਾ ਲਾ ਲਵੋ।" ਭਗਵਾਨ ਜੀ ਨੇ ਉੱਤਰ ਸੁਣ ਕੇ ਉਸ ਦਾ ਹੰਕਾਰ ਤੋੜਨ ਲਈ ਅੰਬ ਨੂੰ ਨਿਚੋੜ ਕੇ ਨਾਲ ਹੀ ਪਈ ਖਾਲੀ ਖੇਤੀ ਵਿੱਚ ਛਿੜਕਾ ਦਿੱਤਾ, ਜਿਸ ਨਾਲ ਰਾਤੋ-ਰਾਤ ਹੀ ਬਗੀਚੀ ਅੰਬਾਂ ਨਾਲ ਭਰਪੂਰ ਹੋ ਗਈ। ਜਦ ਦਿਨ ਚੜ੍ਹਿਆ ਤਾਂ ਲੋਕਾਂ ਵੇਖਿਆ ਕਿ ਬਗੀਚੀ ਕਿੱਥੋਂ ਆ ਗਈ ਅਤੇ ਸਾਰੇ ਅੰਬ ਬਿਲਕੁਲ ਪੱਕੇ ਹੋਏ ਸਨ। ਜਦ ਚਰਪਟ ਨਾਥ ਨੇ ਇਹ ਕੌਤਕ ਵੇਖਿਆ ਤਾਂ ਸ਼ਰਮ ਦਾ ਮਾਰਿਆ ਚੰਬੇ ਨੂੰ ਚਲਾ ਗਿਆ। ਚਰਪਟ ਦੇ ਜਾਣ ਮਗਰੋਂ ਉਸ ਦੀ ਬਗੀਚੀ ਸੁੱਕ ਗਈ, ਪਰ ਬਾਬਾ ਜੀ ਨੇ ਆਪਣੇ ਬਗੀਚੇ ਬਾਰੇ ਇਹ ਵੀ ਫ਼ਰਮਾਇਆ ਕਿ ਇਸ ਦਾ ਫਲ ਵੰਡ ਕੇ ਛਕਿਆ ਕਰੋ, ਨਹੀਂ ਤਾਂ ਸੁੱਕ ਜਾਵੇਗੀ। ਭਗਵਾਨ ਜੀ ਨੇ ਇੱਥੇ ਇੱਕ ਬੇਰੀ ਦੀ ਦਾਤਣ ਗੱਡੀ ਸੀ। ਅੱਜ ਉੱਥੇ ਬੇਰੀ ਦਾ ਭਾਰੀ ਬ੍ਰਿਛ ਵੀ ਹੈ। ਜਿੱਥੇ ਉਹ ਬੈਠਦੇ ਸਨ, ਉੱਥੇ ਉਹ ਅਸਥਾਨ ਵੀ ਕਾਇਮ ਹੈ।